ਗੁੱਡ ਈਵਨਿੰਗ ਸਟੂਡੈਂਟ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਤਾਂ ਬੜੀ ਖੁਸ਼ਖਬਰੀ ਦੀ ਗੱਲ ਆ ਕਿ ਰਾਜਸਥਾਨ ਦੇ ਵਿੱਚ ਜਿਹੜੀ ਟੀਜੀਟੀ ਦੀਆਂ ਵੈਕੈਂਸੀਜ਼ ਆ, ਉਹ ਆਊਟ ਕਰ ਦਿੱਤੀਆਂ ਗਈਆਂ ਏ ਔਰ ਲਗਭਗ ਇਸ ਦੇ ਵਿੱਚ ਜਿਹੜੀਆਂ ਪੋਸਟਾਂ ਏ ਤਾਂ ਪੈਂਹਠ ਸੌ ਦੇ ਲਗਭਗ ਜਿਹੜੀਆਂ ਪੋਸਟਾਂ ਏ। ਤਾਂ ਜਿਹੜਾ ਇਸ ਦਾ ਨੋਟੀਫਿਕੇਸ਼ਨ ਆਇਆ, ਉਸ ਨੂੰ ਆਪਾਂ ਡਿਟੇਲ ਦੇ ਨਾਲ ਜਿਹੜਾ ਵਿਸਤਾਰ ਸਹਿਤ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਔਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੋਸਟਾਂ ਦੇ ਵਿਸ਼ਿਆਂ ਦੀ, ਤਾਂ ਲਗਭਗ ਸਾਰੇ ਵਿਸ਼ਿਆਂ ਦੀਆਂ ਹੀ ਪੋਸਟਾਂ ਏ। ਹਿੰਦੀ ਦੀਆਂ ਇੱਕ ਹਜ਼ਾਰ ਬਵੰਜਾ, ਅੰਗਰੇਜ਼ੀ ਦੀਆਂ ਤੇਰ੍ਹਾਂ ਸੌ ਪੰਜ ਪੋਸਟਾਂ ਹੈ। ਉਸ ਤੋਂ ਬਾਅਦ ਸੰਸਕ੍ਰਿਤ ਦੀਆਂ ਨੌ ਸੌ ਚਾਲੀ, ਗਣਿਤ ਦੀਆਂ ਤਿੰਨ ਸੌ ਤੇਰ੍ਹਾਂ ਸੌ ਪਚਾਸੀ ਸਭ ਤੋਂ ਜ਼ਿਆਦਾ ਔਰ ਸਾਇੰਸ ਦੀਆਂ ਤੇਰ੍ਹਾਂ ਸੌ ਪਚਵੰਜਾ ਹੈ। ਤਾਂ ਐਸ ਐਸ ਟੀ ਦੀਆਂ ਜਿਹੜੀਆਂ ਚਾਰ ਸੌ ਇੱਕ ਪੋਸਟਾਂ ਏ। ਉਸ ਤੋਂ ਬਾਅਦ ਉਰਦੂ ਦੀਆਂ ਅਠਤਾਲੀ, ਪੰਜਾਬੀ ਦੀਆਂ ਗਿਆਰਾਂ, ਸਿੰਧੀ ਦੀਆਂ ਦੋ, ਗੁਜਰਾਤੀ ਦੀ ਇੱਕ ਤੇ ਲਗਭਗ ਟੋਟਲ ਜਿਹੜੀਆਂ ਇਹ ਪੈਂਹਠ ਸੌ ਪੋਸਟਾਂ ਹੈ ਟੀਜੀਟੀ ਦੀਆਂ। ਉਸ ਤੋਂ ਬਾਅਦ ਆਪਾਂ ਇਹਨਾਂ ਪੋਸਟਾਂ ਦੇ ਬਾਰੇ ਹੁਣ ਵਿਸਤਾਰ ਸਹਿਤ ਵਰਣਨ ਕਰਦੇ ਹਾਂ ਥੋੜ੍ਹਾ ਜਿਹਾ। ਤਾਂ ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਕੁਆਲੀਫਿਕੇਸ਼ਨ ਦੀ, ਤਾਂ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਔਰ ਬੀਐਡ ਹੋਣੀ ਚਾਹੀਦੀ ਹੈ। ਔਰ ਗ੍ਰੈਜੂਏਸ਼ਨ ਦੇ ਵਿੱਚ ਜਿਨ੍ਹਾਂ ਦਾ ਕੰਬੀਨੇਸ਼ਨ ਹਿੰਦੀ ਹੈ, ਅੰਗਰੇਜ਼ੀ ਹੈ, ਗਣਿਤ ਹੈ ਜਾਂ ਪੰਜਾਬੀ ਹੈ, ਤਾਂ ਉਹਨਾਂ ਦੇ ਵਾਸਤੇ ਜਿਹੜਾ ਹੈ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਇਸ ਸਬਜੈਕਟ ਦੇ ਵਿੱਚ। ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਸਾਇੰਸ ਵਿਸ਼ਿਆਂ ਲਈ, ਤਾਂ ਸਾਇੰਸ ਵਿਸ਼ਿਆਂ ਲਈ ਤੁਹਾਡੇ ਕੋਲੇ ਇਹਨਾਂ ਦੇ ਵਿੱਚੋਂ ਜਿਹੜਾ ਫਿਜ਼ਿਕਸ, ਕੈਮਿਸਟਰੀ, ਜ਼ੂਲੋਜੀ, ਬੋਟਨੀ ਔਰ ਮਾਈਕਰੋ ਬਾਇਓਲੋਜੀ, ਬਾਇਓਟੈਕਨੋਲੋਜੀ, ਕੈਮਿਸਟਰੀ, ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਡੇ ਕੋਲ ਦੋ ਸਬਜੈਕਟ ਹੋਣੇ ਚਾਹੀਦੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਐਸ ਐਸ ਟੀ ਦੀ, ਸਮਾਜਿਕ ਵਿਸ਼ਿਆਂ ਦੀ ਸਿੱਖਿਆ ਲਈ। ਸਮਾਜਿਕ ਸਿੱਖਿਆ ਦੀ ਗੱਲ ਕਰੀਏ ਤਾਂ ਆਪਾਂ ਇਹਦੇ ਵਾਸਤੇ ਆਪਣੇ ਕੋਲੇ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ, ਬੀਐਡ ਹੋਣੀ ਚਾਹੀਦੀ ਹੈ ਔਰ ਗ੍ਰੈਜੂਏਸ਼ਨ ਦੇ ਵਿੱਚ ਇਹਨਾਂ ਸਬਜੈਕਟਾਂ 'ਚੋਂ ਕੋਈ ਦੋ ਸਬਜੈਕਟ ਹੋਣੇ ਚਾਹੀਦੇ ਆ: History, geography, economics, political science, sociology, public administration, philosophy। ਇਹਨਾਂ ਸਾਰਿਆਂ ਦੇ ਵਿੱਚ ਡਿਗਰੀ ਜਾਂ ਆਪਣੇ ਕੋਲ ਡਿਪਲੋਮਾ ਕੀਤਾ ਹੋਣਾ ਚਾਹੀਦਾ ਕੋਈ। ਉਸ ਤੋਂ ਬਾਅਦ ਆਪਾਂ ਨੂੰ ਵਰਕਿੰਗ ਨੌਲੇਜ ਹਿੰਦੀ ਦੀ ਹੋਣੀ ਚਾਹੀਦੀ ਹੈ ਜ਼ਰੂਰੀ ਰਾਜਸਥਾਨੀ ਕਲਚਰ ਵਾਸਤੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਏਜ ਦੀ, ਤਾਂ ਜਿਹੜਾ ਸਾਡੇ ਪੰਜਾਬ ਦੇ ਵਿੱਚ ਏਜ ਦਾ ਕ੍ਰਾਈਟੀਰੀਆ ਉਹ ਅਠਾਰਾਂ ਤੋਂ ਲੈ ਕੇ ਸੈਂਤੀ ਤੱਕ ਹੁੰਦਾ, ਪਰ ਇੱਥੇ ਜਿਹੜਾ ਹੈ ਏਜ ਦਾ ਕ੍ਰਾਈਟੀਰੀਆ ਉਹ ਲਗਭਗ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਆਪਾਂ ਅਪਲਾਈ ਕਰ ਸਕਦੇ ਹਾਂ। ਔਰ ਜਿਹੜੇ ਰਾਜਸਥਾਨ ਦੇ ਵਿੱਚ ਕੈਟਾਗਰੀਜ਼ ਆ, ਉਹਨਾਂ ਨੂੰ ਇਹਦੇ ਵਿੱਚ ਛੋਟ ਮਿਲੂਗੀ ਔਰ ਜਿਹੜੇ ਪੰਜਾਬ ਦੇ ਕੈਂਡੀਡੇਟ ਹੋਣਗੇ ਤਾਂ ਉਹਨਾਂ ਨੂੰ ਇਸ ਦੇ ਵਿੱਚ ਜਨਰਲ ਦੇ ਵਿੱਚ ਕਾਊਂਟ ਕੀਤਾ ਜਾਊਗਾ, ਕਿਉਂਕਿ ਅਦਰ ਸਟੇਟ ਦੇ ਵਿੱਚ ਆ ਗਿਆ। ਤਾਂ ਨੈਕਸਟ ਜੇ ਆਪਾਂ ਗੱਲ ਕਰੀਏ ਕੈਟਾਗਰੀ ਵਾਈਜ਼, ਤਾਂ ਜਿਹੜੇ ਰਾਜਸਥਾਨ ਦੇ ਐਸ ਸੀ ਐਸ ਟੀ ਆ, ਤਾਂ ਉਹਨਾਂ ਨੂੰ ਪੰਜ ਈਅਰ ਦੀ ਰਿਲੈਕਸੇਸ਼ਨ ਮਿਲੂਗੀ ਔਰ ਜਿਹੜੇ ਉੱਥੇ ਬੀ ਸੀ ਕੈਟਾਗਰੀ ਦੇ ਵਿੱਚ ਆ, ਬੈਕਵਰਡ ਜਿਹੜਾ ਹੈ, ਉਹਨਾਂ ਨੂੰ ਦਸ ਈਅਰ ਔਰ ਜਿਹੜੀਆਂ ਮਹਿਲਾਵਾਂ ਏ, ਔਰਤਾਂ ਮਤਲਬ, ਉਹਨਾਂ ਨੂੰ ਪੰਜ ਈਅਰ। ਉਸ ਤੋਂ ਬਾਅਦ ਜੇ ਆਪਾਂ ਵਿਧਵਾ ਦੀ ਗੱਲ ਕਰੀਏ ਤਾਂ ਉਹਦੇ ਲਈ ਕੋਈ ਉਮਰ ਵੀ ਸੀਮਾ ਨਹੀਂ ਆ। ਤਾਂ ਇਸ ਤੋਂ ਬਾਅਦ ਆਪਾਂ ਅੱਗੇ ਆਉਂਦੇ ਹਾਂ, ਆਵੇਦਨ, ਮਤਲਬ ਜਿਹੜੀ ਆਨਲਾਈਨ ਜਿਹੜੇ ਫਾਰਮ ਸ਼ੁਰੂ ਹੋਣੇ ਆਪਣੇ ਉਹ, ਤਾਂ ਉਹਨਾਂ ਦੀ ਜਿਹੜੀ ਡੇਟ ਕੀ ਆ ਆਨਲਾਈਨ ਫਾਰਮ ਸ਼ੁਰੂ ਹੋਣ ਦੀ, ਤਾਂ ਇਹ ਉੱਨੀ ਅਗਸਤ ਤੋਂ ਸ਼ੁਰੂ ਹੋ ਜਾਣਗੇ ਔਰ ਸਤਾਰਾਂ ਸਤੰਬਰ ਤੱਕ ਰਾਤ ਬਾਰਾਂ ਵਜੇ ਤੱਕ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਹੋਊਗੀ। ਔਰ ਜਿਹੜੀ ਇਹ ਰਜਿਸਟ੍ਰੇਸ਼ਨ ਆਪਾਂ ਇਹਨਾਂ ਦੀ site R P S C Rajasthan dot government dot in 'ਤੇ ਕਰ ਲੌਗਇਨ ਕਰ ਸਕਦੇ ਹਾਂ, ਉੱਥੇ ਹੀ ਜਿਹੜਾ ਫਾਰਮ ਫਿਲ ਹੋਊਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਅੱਗੇ ਜਿਹੜਾ ਇਹਨਾਂ ਦਾ ਫੀਸ ਕ੍ਰਾਈਟੇਰੀਆ ਹੈ। ਤਾਂ ਜੇ ਆਪਾਂ ਫੀਸ ਕ੍ਰਾਈਟੇਰੀਆ ਦੀ ਗੱਲ ਕਰਦੇ ਹਾਂ ਤਾਂ ਜਨਰਲ ਕੈਟਾਗਰੀ ਵਾਸਤੇ ਛੇ ਸੌ ਹੈ ਔਰ ਜਿਹੜੀਆਂ S C S T category ਆ, ਕ੍ਰੀਮੀ ਲੇਅਰ ਤੇ ਨਾਨ ਕ੍ਰੀਮੀ ਲੇਅਰ, ਉਹਨਾਂ ਵਾਸਤੇ ਚਾਰ ਸੌ ਹੈ ਔਰ ਜਿਹੜੇ ਦਿਵਿਆਂਗ ਆ, ਮਤਲਬ ਹੈਂਡੀਕੈਪਟ ਆ, ਤਾਂ ਉਹਨਾਂ ਵਾਸਤੇ ਵੀ ਚਾਰ ਸੌ ਆ। ਤਾਂ ਨੈਕਸਟ ਚੱਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ ਜਿਹੜਾ ਪੇਪਰ ਦਾ ਕੀ ਪੈਟਰਨ ਆ। ਤਾਂ ਇਹਦੇ ਵਿੱਚ ਲਗਭਗ ਟੋਟਲ ਜਿਹੜਾ ਪੰਜ ਸੌ ਨੰਬਰ ਦਾ ਪੇਪਰ ਹੋਊਗਾ ਔਰ ਇਹ ਜਿਹੜਾ ਪੇਪਰ ਹੋਊਗਾ ਤਾਂ ਇਹਨੂੰ ਦੋ ਪਾਰਟਾਂ ਦੇ ਵਿੱਚ ਡਿਵਾਈਡ ਕੀਤਾ ਹੋਊਗਾ। ਪਹਿਲਾਂ ਆਪਾਂ ਪੇਪਰ ਵਨ ਦੇ ਵਿੱਚ ਦੇਖਦੇ ਹਾਂ, ਪੇਪਰ ਵਨ ਦੇ ਅਕੋਰਡਿੰਗ ਕੀ ਆ। ਤਾਂ ਦੋ ਸੌ ਮਾਰਕਸ ਦਾ ਇਹ ਪੇਪਰ ਹੋਊਗਾ, ਸੌ ਦੋ ਘੰਟਿਆਂ ਦਾ ਪੇਪਰ ਹੋਊਗਾ ਔਰ ਸੌ ਇਹਦੇ 'ਚ ਕੁਐਸਚਨ ਹੋਣਗੇ, ਦੋ ਮਾਰਕਸ ਦਾ ਜਿਹੜਾ ਇੱਕ ਕੁਐਸਚਨ ਹੋਊਗਾ। ਤਾਂ ਜੇ ਇਹਦੇ ਵਿੱਚ ਆਪਾਂ ਪਾਰਟਾਂ ਦੀ ਗੱਲ ਕਰੀਏ ਤਾਂ history, geography, general knowledge of Rajasthan, ਉਸ ਤੋਂ ਬਾਅਦ current affair of Rajasthan, general knowledge of world and India ਤੇ ਐਜੂਕੇਸ਼ਨਲ ਸਾਈਕੋਲੋਜੀ। ਲਗਭਗ ਇਹ ਪੰਜਾਹ ਪੰਜਾਹ ਨੰਬਰ ਦੇ ਜਿਹੜੇ ਚਾਰੇ ਪਾਰਟ ਹੋਣਗੇ। ਤਾਂ ਆਪਣੇ ਕੋਲ ਇਹ ਦੋ ਸੌ ਨੰਬਰ ਦਾ ਜਿਹੜਾ ਪੇਪਰ ਹੋਊਗਾ ਔਰ ਇਹਦੇ ਵਾਸਤੇ ਕੁਆਲੀਫਾਈਂਗ ਮਾਰਕਸ ਆ ਜਿਹੜੇ ਉਹ ਚਾਲੀ ਪਰਸੈਂਟ ਹੋਣੇ ਜ਼ਰੂਰੀ ਹੈ ਔਰ ਜਿਹੜੀਆਂ ਅਦਰ ਕੈਟਾਗਰੀਜ਼ ਆ, ਉਹਨਾਂ ਨੂੰ ਪੰਜ ਪਰਸੈਂਟ ਦੀ ਇਹਦੇ ਵਿੱਚ ਰਿਲੈਕਸੇਸ਼ਨ ਹੋਊਗੀ। ਉਹਨਾਂ ਨੇ ਪੈਂਤੀ ਜਿਹੜੇ ਪਰਸੈਂਟ ਇਹਦੇ ਚੋਂ ਮਾਰਕਸ ਲੈਣੇ ਹੋਣਗੇ। ਔਰ ਇੱਕ ਗੱਲ ਹੋਰ, ਇਹਦੇ 'ਚ ਜਿਹੜੀ ਨੈਗੇਟਿਵ ਮਾਰਕਿੰਗ ਵੀ ਹੋਊਗੀ, ਤਾਂ ਇਹਦੇ ਵਿੱਚ ਜਿਹੜੀ ਨੈਗੇਟਿਵ ਮਾਰਕਿੰਗ ਆ ਉਹ ਵਨ ਥਰਡ ਹੋਊਗੀ। ਤਾਂ ਇਹ ਵੀ ਆਪਾਂ ਨੂੰ ਯਾਦ ਰੱਖਣਾ ਪਊਗਾ ਕਿਉਂਕਿ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਆ। Negative marking shall be applicable in evaluation of answer at the deducted by one third. ਤਾਂ ਜਿਹੜਾ ਵਨ ਥਰਡ ਹਿੱਸਾ ਹੈ ਉਹ ਇਹਦੇ ਵਿੱਚੋਂ ਜਿਹੜਾ ਕੱਟ ਕੀਤਾ ਜਾਊਗਾ। ਤਾਂ ਜੇ ਆਪਾਂ ਪੇਪਰ ਟੂ ਦੀ ਗੱਲ ਕਰੀਏ ਤਾਂ ਕਹਿੰਦੇ ਇਹਦੇ ਵਿੱਚ ਤਿੰਨ ਸੌ ਨੰਬਰ ਦਾ ਇਹ ਪੇਪਰ ਹੋਊਗਾ, ਦੋ ਘੰਟਿਆਂ ਦਾ ਪੇਪਰ ਹੋਊਗਾ ਇਹ ਵੀ।
ਢਾਈ ਘੰਟਿਆਂ ਦਾ ਪੇਪਰ ਹੋਊਗਾ। ਤਾਂ ਡੇਢ ਸੌ ਇਹਦੇ 'ਚ ਕੁਐਸਚਨ ਹੋਊਗਾ, ਦੋ ਨੰਬਰ ਦਾ ਇੱਕ ਕੁਐਸਚਨ ਹੋਊਗਾ। ਇਹਦੇ ਵਿੱਚ ਵੀ ਕੀ ਹੋਊਗਾ? ਵਨ ਥਰਡ ਜਿਹੜੀ ਆ ਨੈਗੇਟਿਵ ਮਾਰਕਿੰਗ ਹੋਊਗੀ। ਤਾਂ ਇਹਦੇ ਵਾਸਤੇ ਵੀ ਜਿਹੜਾ ਚਾਲੀ ਪਰਸੈਂਟ ਆ, ਉਹ ਜ਼ਰੂਰੀ ਕੁਆਲੀਫਾਈਂਗ ਮਾਰਕਸ ਵਾਸਤੇ ਜ਼ਰੂਰੀ ਹੈ ਔਰ ਪੰਜ ਪਰਸੈਂਟ ਦੀ ਜਿਹੜੀ ਰਿਲੈਕਸੇਸ਼ਨ ਆ, ਉਹ ਕੈਟਾਗਰੀਜ਼ ਨੂੰ ਦਿੱਤੀ ਜਾਊਗੀ। ਤਾਂ ਟੋਟਲ ਇਹ ਜਿਹੜਾ ਤਿੰਨ ਸੌ ਨੰਬਰ ਦਾ, ਇਹ ਦੋ ਸੌ ਨੰਬਰ ਦਾ ਇਹ ਹੋ ਗਿਆ, ਪੰਜ ਸੌ ਨੰਬਰ ਦਾ ਜਿਹੜਾ ਪੇਪਰ ਹੋਊਗਾ ਇਹਨਾਂ ਦਾ। ਤਾਂ ਨੈਕਸਟ ਆਪਾਂ ਦੇਖਦੇ ਹਾਂ ਇਹਦੇ ਵਿੱਚ ਜਿਹੜਾ ਇਹਦੇ 'ਚ ਕਿਹੜੇ ਕਿਹੜੇ ਸਬਜੈਕਟ ਹੋਣਗੇ। ਤਾਂ ਇਹਦੇ ਵਿੱਚ general knowledge of secondary and ਜਿਹੜਾ ਆਪਣਾ ਸਬਜੈਕਟ ਆ ਉਹਦੇ ਨਾਲ related, knowledge of graduation standard level ਤੱਕ ਸਬਜੈਕਟ ਮੈਟਰ ਜਿਹੜਾ ਆਪਣਾ ਸਬਜੈਕਟ ਆ ਉਹਦੇ ਨਾਲ, ਐਂਡ ਟੀਚਿੰਗ ਮੈਥਡ, ਤਾਂ ਇਹਦੇ ਵਿੱਚ ਟੀਚਿੰਗ ਮੈਥਡ ਨਾਲ ਵੀ। ਉਸ ਤੋਂ ਬਾਅਦ ਜਿਹੜਾ ਆਹ ਬਲੂ ਬਾਲ ਪੈਨ ਯੂਜ਼ ਕਰਨਾ ਵਗੈਰਾ, ਇਹ ਸਾਰੀਆਂ ਆਮ ਗੱਲਾਂ ਇਹ। ਤਾਂ ਹੋਰ ਦੇਖਦੇ ਹਾਂ ਆਪਣੇ ਜਿਹੜੀ ਕੰਮ ਦੀ ਚੀਜ਼ ਹੈ ਇਹਦੇ ਵਿੱਚ ਕੀ ਆ। ਤਾਂ ਇਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਤਾਂ ਇਹਨਾਂ ਵਾਸਤੇ ਜਿਹੜਾ ਕੋਈ ਵੀ ਟੈਟ ਵਗੈਰਾ ਜਾਂ ਸੀ ਟੈਟ ਵਗੈਰਾ ਦੀ ਜ਼ਰੂਰਤ ਨਹੀਂ ਆ। ਔਰ ਮੋਸਟਲੀ ਰਾਜਸਥਾਨ ਦੇ ਵਿੱਚ ਜਿਹੜਾ ਰੀਟ ਪੇਪਰ ਮੰਗਿਆ ਜਾਂਦਾ, ਤਾਂ ਇਹਦੇ ਵਿੱਚ ਰੀਟ ਦੀ ਵੀ ਲੋੜ ਕੋਈ ਨਹੀਂ ਆ। ਨਾ ਹੀ ਇਹਦੇ 'ਚ ਸੀ ਟੈਟ ਜ਼ਰੂਰੀ ਆ, ਨਾ ਹੀ ਕੋਈ ਹੋਰ ਜ਼ਰੂਰੀ ਆ, ਕਿਉਂਕਿ ਜਿਹੜੀ ਇਹ ਡਾਇਰੈਕਟ ਭਰਤੀ ਹੈ। ਔਰ ਪੰਜਾਬ ਦੇ ਵਿੱਚ ਵੀ ਆਪਾਂ ਨੂੰ ਸਾਰਿਆਂ ਨੂੰ ਜ਼ਰੂਰ ਅਪਲਾਈ ਕਰਨਾ ਚਾਹੀਦਾ ਇਹਦੇ ਵਾਸਤੇ। ਔਰ ਜਿਹੜੀ ਆਪਣੀ ਇਹ ਵੀਡੀਓ ਹੈ, ਇਸ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ, ਔਰ ਬੜੀ ਖੁਸ਼ਖਬਰੀ ਦੀ ਗੱਲ ਹੈ ਇਹ, ਔਰ ਆਪਾਂ ਨੂੰ ਵੀ ਸਾਰਿਆਂ ਨੂੰ ਇਸ ਦੇ ਵਿੱਚ ਪੇਪਰ ਜਿਹੜਾ ਹੈ ਜ਼ਰੂਰ ਫਿਲ ਕਰਨਾ ਚਾਹੀਦਾ। Thank.